ਬਾਈ ਜੀ, ਅੱਜ ਦਾ ਜਿਹੜਾ ਟਾਈਮ ਹੈ ਨਾ, ਉਹ ਹੈਗਾ social media ਦਾ। social media ਨੂੰ ਹਰ ਕੋਈ ਯੂਜ਼ ਕਰ ਰਿਹਾ। Facebook ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਚਾਹੇ youtube ਹੋ ਗਿਆ, ਹਰ ਕੋਈ ਉਹਨੂੰ ਯੂਜ਼ ਕਰਦਾ। ਪਰ ਪਹਿਲਾਂ ਮੇਰੇ ਵਰਗੇ ਨੂੰ ਅੱਜ ਤੋਂ ਦੋ ਸਾਲ ਪਹਿਲਾਂ ਇਹ ਗੱਲ ਪਤਾ ਹੀ ਨਹੀਂ ਸੀਗੀ, ਨਾ ਕਦੇ ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ youtube ਤੇ ਇੰਨੀ ਵੀਡੀਓਜ਼ ਹੁੰਦੀਆਂ, ਉਹ ਤੇ ਕਿੰਨੀ ਕੁ ਕਮਾਈ ਹੋ ਜਾਂਦੀ ਆ ਜਾਂ Facebook ਤੇ ਕਿੰਨੀ ਕੁ ਕਮਾਈ ਹੋ ਜਾਂਦੀ ਆ। ਤਾਂ ਹੌਲੀ ਹੌਲੀ ਉਸ ਚੀਜ਼ 'ਚ ਇੰਟਰਸਟ ਹੋਇਆ, ਹੌਲੀ ਹੌਲੀ ਪਤਾ ਕਰਨਾ ਸ਼ੁਰੂ ਕੀਤਾ ਵੀ ਇਹਦੇ 'ਚ ਕਿੰਨੀ ਕੁ ਕਮਾਈ ਹੋ ਜਾਂਦੀ ਆ। ਕਈ ਤਾਂ ਇਹਦੇ 'ਚ ਲੱਖਾਂ ਕਮਾ ਰਹੇ ਆ, ਕਈਆਂ ਦੀ ਸ਼ੁਰੂਆਤ ਹੈ ਤੇ ਕਈ ਬਹੁਤ ਛੇਤੀ ਕੰਮ ਨੂੰ ਛੱਡ ਦਿੰਦੇ ਆ, ਕੁਇਟ ਕਰ ਦਿੰਦੇ ਆ। ਪਰ ਉਹ ਕੁਇਟ ਕਰਨ ਨਾਲ ਨਾ ਤਾਂ ਸਕਸੈਸ ਮਿਲਣੀ ਆ, ਨਾ ਪੈਸਾ ਮਿਲਣਾ। ਹਾਂ, ਜਿਹੜਾ ਟਾਈਮ ਆਪਾਂ ਲਾਇਆ, ਮਿਹਨਤ ਕੀਤੀ, ਉਹ ਮਿਹਨਤ ਜ਼ਰੂਰ ਖਰਾਬ ਹੁੰਦੀ ਆ। ਤਾਂ ਕੁਇਟ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਕਿਉਂਕਿ ਇੱਕ ਨਾ ਇੱਕ ਦਿਨ ਜਿਹੜਾ ਕੰਮ ਆਪਾਂ ਲਗਾਤਾਰ ਕਰ ਰਹੇ ਉਹਦਾ ਰਿਜ਼ਲਟ ਆਉਣਾ ਹੀ ਆਉਣਾ ਆਪਾਂ ਨੂੰ। ਇਹ ਤਾਂ ਗੱਲ ਪੱਕੀ ਆ, ਕਿਉਂਕਿ ਹਰ ਕਿਤੇ ਇਹੀ ਚੀਜ਼ ਹੁੰਦੀ ਆ, ਚਾਹੇ ਆਪਾਂ ਕੋਈ ਵੀ ਆਪਣਾ ਕੰਮ ਕਰ ਰਹੇ ਆ, ਇਹ ਵੀ ਇੱਕ ਬਿਜ਼ਨਸ ਆ, ਜੇ ਇਹਨੂੰ ਹਰ ਰੋਜ਼ ਕਰੀਏ ਆਪਾਂ। ਪਰ ਮੇਰਾ ਅੱਜ ਇੱਕ ਸਵਾਲ ਆ ਵੀ ਮੈਂ ਵੀ ਆਪਣਾ youtube channel ਚਲਾ ਰਿਹਾ, ਮੈਂ ਵੀ Facebook channel ਚਲਾ ਰਿਹਾ, ਤੇ youtube channel ਮੇਰਾ ਵਧੀਆ ਗਰੋ ਹੋ ਗਿਆ, ਵਧੀਆ ਸਬਸਕ੍ਰਾਈਬਰ ਹੋ ਗਏ, ਉੱਤੇ ਵਧੀਆ ਵਿਊਜ਼ ਆਉਣ ਲੱਗ ਗਏ ਤੇ ਅਰਨਿੰਗ ਵੀ ਸਟਾਰਟ ਹੋ ਜਾਣੀ ਹੁਣ ਮੇਰੀ ਥੋੜੇ ਦਿਨਾਂ 'ਚ। ਪਰ Facebook ਦਾ ਕੀ ਹੈ, Facebook ਤੇ ਵੀ ਮੈਂ ਉਸੇ ਤਰ੍ਹਾਂ ਮਿਹਨਤ ਕਰ ਰਿਹਾ, Facebook ਤੇ ਸਾਰਾ ਕੁਝ ਉਵੇਂ ਹੀ ਚੱਲ ਰਿਹਾ, ਜਿਵੇਂ ਵੀਡੀਓਜ਼ ਪਾਉਂਦੇ ਆਪਾਂ, ਰੀਲਸ ਪਾਉਂਦੇ ਆ। Facebook ਤੇ ਜੋ ਗਲਤੀ ਮੈਂ ਕੀਤੀ ਆ ਨਾ, ਉਹ ਗਲਤੀ ਤੁਸੀਂ ਨਾ ਕਰਿਓ। ਉਹ ਗਲਤੀ ਜੋ ਮੈਂ ਕੀਤੀ ਉਹ ਠੀਕ ਤਾਂ ਹੋ ਜੂਗੀ, ਪਰ ਥੋੜਾ ਟਾਈਮ ਲੱਗ ਸਕਦਾ। ਗਲਤੀ ਕੀ ਨਾ ਕਰਿਓ Facebook ਤੇ ਵੀ ਕਿਸੇ ਹੋਰ ਦਾ ਕੰਟੈਂਟ ਆਪਣੇ ਪੇਜ ਤੇ ਨਾ ਪਾਇਓ। ਮੈਂ ਕਿਸੇ ਹੋਰ ਦਾ ਕੰਟੈਂਟ ਆਪਣੇ ਪੇਜ ਤੇ ਪ੍ਰੋਪਰ ਤਾਂ ਪਾਇਆ ਨਹੀਂ ਸੀ। ਮੇਰੀਆਂ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੀ ਵੀਡੀਓਜ਼ ਹੈ, ਅਠਾਨਵੇਂ ਪਰਸੈਂਟ ਹੀ ਲਾ ਲਓ, ਮੇਰੀ ਆਪ ਆਪਣੀਆਂ ਆਪ ਦੀਆਂ। ਪਰ ਮੇਰੇ ਤੋਂ ਗਲਤੀ ਕੀ ਹੋਈ, ਮੈਂ ਕਿਸੇ ਹੋਰ ਦਾ ਕੰਟੈਂਟ ਜਿਹੜਾ ਮੈਨੂੰ ਅਟਰੈਕਟਿਵ ਲੱਗਿਆ, ਹੋਰ ਕਿਸੇ ਦਾ ਕੰਟੈਂਟ ਆਪਣੇ ਕੰਟੈਂਟ ਦੇ ਨਾਲ ਪਾਤਾ, ਵੀਹ ਸਕਿੰਟ ਉਹਨੂੰ ਵੀ ਚਲਾਤਾ ਤੇ ਨਾਲ ਨਾਲ ਆਪਣਾ ਵਾਇਸ ਓਵਰ ਵੀ ਕਰਤਾ। ਉਹ ਚੀਜ਼ ਮੇਰੇ ਤੋਂ ਗਲਤੀ ਹੋਈ। Facebook ਨੇ ਉਸੇ ਟਾਈਮ ਤੋਂ ਮੇਰੀ ਪਾਲਿਸੀ ਇਸ਼ੂ ਦਿੱਤਾ ਹੋਇਆ, ਕੰਟੈਂਟ ਮੋਨੀਟਾਈਜੇਸ਼ਨ ਪਾਲਿਸੀ ਇਸ਼ੂ, ਜੋ ਕਲੀਅਰ ਹੀ ਨਹੀਂ ਹੋ ਰਿਹਾ। ਤੇ ਪਹਿਲਾਂ ਵੀ ਮੈਂ ਆਪਣੀ ਵੀਡੀਓਜ਼ ਪਾਉਂਦਾ ਸੀਗਾ, ਹੁਣ ਵੀ ਮੈਂ ਆਪਣੀ ਵੀਡੀਓਜ਼ ਹੀ ਪਾਉਣਾ, ਪਰ ਜਿਹੜੀਆਂ ਇੱਕ ਦੋ ਵੀਡੀਓਜ਼ ਮੈਂ ਉਹ ਪਾਈਆਂ ਸੀਗੀਆਂ ਜਿਨ੍ਹਾਂ ਤੇ ਮੈਨੂੰ ਲੱਗਦਾ ਯਾਰ ਮੈਂ ਦੂਜੇ ਦਾ ਕੁਝ ਪਰਸੈਂਟ ਕੰਟੈਂਟ ਯੂਜ਼ ਕੀਤਾ ਸੀਗਾ, ਉਹ ਵੀਡੀਓਜ਼ ਮੈਂ ਉਸੇ ਟਾਈਮ ਡਿਲੀਟ ਕਰਤੀਆਂ, ਕਿਉਂਕਿ ਆਪਾਂ ਨਹੀਂ ਚਾਹੁੰਦੇ ਵੀ ਆਪਣੀ ਮਿਹਨਤ ਕਿਸੇ ਵੀ ਤਰੀਕੇ ਨਾਲ ਵੇਸਟ ਜਾਵੇ। ਉਹ ਕੰਟੈਂਟ ਮੋਨੀਟਾਈਜੇਸ਼ਨ ਪਾਲਿਸੀ ਇਸ਼ੂ ਜਿਹੜਾ ਆਇਆ ਹੋਇਆ ਮੇਰੇ Facebook ਪੇਜ ਤੇ, ਉਹਨੂੰ ਆਏ ਨੂੰ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਤੇ ਇੱਕ ਮਹੀਨੇ ਤੋਂ ਉੱਪਰ ਹੋਇਆ ਤੇ ਉਸ ਤੋਂ ਬਾਅਦ ਮੈਂ ਆਪਣਾ ਕੰਟੈਂਟ ਹੀ ਪਾ ਰਿਹਾ। ਜਿਹੜਾ ਇੱਕ ਦੋ ਪਰਸੈਂਟ ਕਹਿ ਲਓ ਤੁਸੀਂ ਜਾਂ ਇੱਕ ਦੋ ਵੀਡੀਓਜ਼ ਕਹਿ ਲਓ, ਹੋਰ ਕੋਈ ਕਿਸੇ ਦੀਆਂ ਨਾਲ ਅਟੈਚ ਕਰਕੇ ਲਾਈਆਂ ਸੀ ਮੈਂ, ਉਹ ਵੀ ਡਿਲੀਟ ਕਰਤੀਆਂ। ਉਸ ਤੋਂ ਬਾਅਦ ਲਾਈਵ ਵੀ ਕੀਤੇ, ਪਰ ਕੰਟੈਂਟ ਮੋਨੀਟਾਈਜੇਸ਼ਨ ਪਾਲਿਸੀ ਇਸ਼ੂ ਜਿਹੜਾ ਆਇਆ ਸੀਗਾ, ਜਿਹਤੇ ਕ੍ਰਾਸ ਵੱਜਿਆ ਸੀਗਾ, ਉਹ ਸੈੱਟ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਤਾਂ ਤੁਸੀਂ ਜਿੰਨੇ ਵੀ ਦੇਖ ਰਹੇ ਹੋ ਇਸ ਵੀਡੀਓ ਨੂੰ, ਤੁਹਾਡੇ ਕੋਲ ਕੋਈ ਸਲਾਹ ਹੋਵੇ ਤਾਂ ਜ਼ਰੂਰ ਦਿਓ ਮੈਨੂੰ, ਕਿਉਂਕਿ ਮੈਂ ਇਸ ਚੀਜ਼ ਤੋਂ ਬੜਾ ਤੰਗ ਆਇਆ ਹੋਇਆ। ਕਿਉਂਕਿ ਇੱਕ ਦੂਜੇ ਦੀ ਸਲਾਹ ਨਾਲ ਮਿਲ ਕੇ ਹੀ ਕੰਮ ਅੱਗੇ ਵਧਦੇ ਆ, ਚਾਹੇ ਉਹ ਕੋਈ ਵੀ ਹੋਵੇ, ਕੋਈ ਵੀ ਵਧੀਆ ਚੰਗੀ ਸਲਾਹ ਦੇ ਸਕਦਾ। ਤਾਂ ਮੈਨੂੰ ਸਲਾਹ ਇੱਕ ਜ਼ਰੂਰ ਦਿਓ ਵੀ ਮੈਨੂੰ ਹੁਣ ਕੀ ਕਰਨਾ ਚਾਹੀਦਾ, ਕਿਉਂਕਿ ਮੈਂ ਬੜਾ ਪਰੇਸ਼ਾਨ ਹਾਂ, ਬੜੀ ਦੇਰ ਤੋਂ ਕੰਮ ਕਰ ਰਿਹਾ, ਹੁਣ ਇਹ ਇਸ਼ੂ ਹਟਣ ਦਾ ਨਾਂ ਨਹੀਂ ਲੈ ਰਿਹਾ। ਤੇ ਜਿੰਨਾ ਵੀ ਬਾਕੀ ਕ੍ਰਾਈਟੀਰੀਆ ਹੁੰਦਾ Facebook ਦਾ, ਫੋਲੋਅਰ ਹੋ ਗਏ, ਵਾਚ ਟਾਈਮ ਹੋ ਗਿਆ, ਰੀਲਸ ਤੇ ਜੋ ਵੀ ਕ੍ਰਾਈਟੀਰੀਆ ਹੁੰਦਾ, ਲੈਵਲਸ ਹੁੰਦੇ, ਉਹ ਕਲੀਅਰ ਹੋਏ ਪਏ ਆ। ਬਸ ਇੱਕ ਇਸ਼ੂ ਕਰਕੇ ਨਾ ਕੰਮ ਮੇਰਾ ਅੜਿਆ ਪਿਆ। ਤਾਂ ਤੁਸੀਂ ਜ਼ਰੂਰ ਦੱਸਿਓ ਜੇ ਤੁਹਾਨੂੰ ਕੋਈ ਵੀ ਸੋਲੂਸ਼ਨ ਲੱਗਦਾ ਇਸ ਚੀਜ਼ ਦਾ, ਤਾਂ ਮੈਂ ਉਸ ਤੇ ਕੰਮ ਜ਼ਰੂਰ ਕਰੂੰਗਾ ਛੇਤੀ ਤੋਂ ਛੇਤੀ। ਜਦੋਂ ਵੀ ਇਹ ਇਸ਼ੂ ਮੇਰੇ ਪੇਜ ਤੋਂ ਹਟਦਾ ਤਾਂ ਮੇਰੇ ਵਾਸਤੇ ਵਧੀਆ, ਤੇ ਆਪਾਂ ਨੂੰ ਇੱਕ ਦੂਜੇ ਦੀ ਹੈਲਪ ਤਾਂ ਕਰਨੀ ਚਾਹੀਦੀ ਆ।